ਦਾ ਕੁੜੇ ਨੀ ਫੋਨ ਕਵਰ ਚ ਮਾਲ ਇੱਕ ਡੰਗ ਦਾ ਕੁੜੇ ਨੀ ਮਸਾਂ ਹੱਥਾਂ।
ਇਹ ਚਿੜੇ ਜੇ ਨੂੰ ਅਸਲ ਫੀਮ ਦਾ ਸਵਾਦ ਤੱਕ ਨਹੀਂ ਪਤਾ ਹੋਣਾ। ਇਹਨੂੰ ਮੇਂਗਣਾ ਤੇ ਲੂਣ ਧੂੜ ਕੇ ਦੇ ਦਈਏ ਨਾ, ਤੇ ਇਹਨੇ ਆਖਣਾ, ਭਾਜੀ ਮਾਲ ਬੜਾ ਘੈਂਟ ਆ। ਪੰਜਾਬ ਦੇ ਯੂਥ ਦਾ ਅੱਜ ਇਹੀ ਹਾਲ ਆ ਵੀ ਫੀਮ ਦੇ ਨਾਂ ਤੇ ਪੂਰੀ ਫੁਕਰਪੰਤੀ ਚੱਲਣ ਡਈ ਆ। ਸਿੰਗਰਾਂ ਨੇ ਪੂਰਾ ਹਾਈਲਾਈਟ ਕੀਤਾ ਵੀ ਅਸੀਂ ਫੀਮ ਖਾਂਦੇ ਆ ਤੇ ਉਵੇਂ ਹੀ ਨੌਜਵਾਨ ਲੱਗੇ ਆ। ਫੀਮ ਦੇ ਫਾਇਦੇ ਐ ਗਿਣਾਉਂਦੇ ਆ ਜਿਵੇਂ ਦੇਸੀ ਘਿਓ ਖਾਂਦੇ ਆ। ਜੇਕਰ ਇਹਦੇ ਤੁਸੀਂ ਨੁਕਸਾਨ ਜਾਣਨੇ ਆ ਨਾ, ਲੁਧਿਆਣੇ ਡੀਐਮਸੀ ਚੱਲ ਜਿਓ, ਗੈਸਟ੍ਰੋ ਡਿਪਾਰਟਮੈਂਟ ਵਿੱਚ ਲਿਵਰ ਸਰੋਸਿਸ ਦੇ ਕਿੰਨੇ ਪੇਸ਼ੈਂਟ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਦੂਸਰੀ ਗੱਲ, ਲੋਕ ਪੋਲੀਟੀਸ਼ੀਅਨਾਂ ਨੂੰ ਘੇਰ ਰਹੇ ਨੇ ਅੱਜ ਦੀ ਡੇਟ 'ਚ ਵੀ ਨਸ਼ਾ ਕਿਉਂ ਵੱਧ ਰਿਹਾ ਹੈ। ਇਹੀ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਸਮਝਾ ਲਈਏ ਨਾ ਵੀ ਨਸ਼ਾ ਨਹੀਂ ਕਰਨਾ, ਤੇ ਉਹ ਬਿਹਤਰ ਹੋਏਗਾ। ਮੇਰੇ ਸਾਹਮਣੇ ਇੱਕ ਸ਼ਰਾਬ ਦਾ ਠੇਕਾ, ਦੂਸਰੇ ਪਾਸੇ ਗੁਰਦੁਆਰਾ ਸਾਹਿਬ ਆ। ਮੇਰੀ ਸੋਚ ਤੇ ਡਿਪੈਂਡ ਕਰਦਾ ਵੀ ਮੈਂ ਕਿਸ ਜਗ੍ਹਾ ਤੇ ਜਾਣਾ ਵਾ। ਤੇ ਧਰਨੇ ਲਾਉਣ ਦੀ ਬਜਾਏ ਅਸੀਂ ਆਪਣੇ ਬੱਚਿਆਂ ਨੂੰ ਸੰਭਾਲੀਏ ਵੀ ਨਸ਼ਾ ਨਹੀਂ ਕਰਨਾ ਤੇ ਕਿਉਂ ਨਹੀਂ ਕਰਨਾ, ਇਹ ਬਿਹਤਰ ਹੋਏਗਾ।